ਇੱਕ ਵਾਰ ਫਿਰ ਤੋਂ ਤੁਸੀਂ ਆਪਣੀ ਨਵੀਂ ਵੀਡੀਓ 'ਚ ਪਹੁੰਚੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਨਵੀਂ ਕੋਠੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਤੁਹਾਡੇ ਏਰੀਆ 'ਚੋਂ। ਜਿੰਨੇ ਤੁਸੀਂ ਕਮੈਂਟ ਪਾਏ ਸੀਗੇ, ਤੁਹਾਡੇ ਕਮੈਂਟਾਂ ਦੇ ਅਨੁਸਾਰ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ ਤੇ ਗੱਲਬਾਤ ਆਪਾਂ ਪੂਰੀ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀਗੀ ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਜਿਹੜੀ ਕੋਠੀ ਕੱਲ ਆਪਾਂ ਪਾਈ ਸੀਗੀ ਉਹ ਕੋਠੀ ਤਾਂ ਸੇਲ ਹੈ, ਨਾਲ ਉਹਦਾ ਸਾਰਾ ਸਮਾਨ ਵੀ ਸੇਲ ਹੈ। ਜੇ ਤੁਸੀਂ ਦੇਖਣੀ ਹੈ ਤਾਂ ਜਾ ਕੇ ਜ਼ਰੂਰ ਚੈੱਕ ਕਰਿਓ ਆਪਣੀ kal wali video. ਤੇ ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਇਹਦੀ ਆਪਾਂ ਪੂਰੀ ਗੱਲ ਕਰਾਂਗੇ। ਤੇ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, 738000 ਪੂਰਾ 2673। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ ਆਪਣੇ ਕੋਲੇ 200 ਗਜ਼ ਦੀ ਪਹੁੰਚੀ ਹੈ, 200 ਗਜ਼ ਏਰੀਆ ਤੇ ਕੋਠੀ ਵਧੀਆ ਬਣੀ ਹੋਈ ਹੈ। ਬਾਕੀ ਸਕਰੀਨ ਤੇ ਵੀਡੀਓ ਚੱਲ ਰਹੀ ਹੈ, ਫੋਟੋਆਂ ਚੱਲ ਰਹੀਆਂ। ਤੇ ਜਿਹੜੇ ਮਾਲਕ ਨੇ ਉਹਨਾਂ ਦੀ ਕੋਠੀ ਕਿਸੇ ਹੋਰ ਪਾਸੇ ਆ ਜੀ ਤੇ ਉਹਨਾਂ ਨੇ ਨਵੀਂ ਪਾ ਲਈ ਤੇ ਆ ਉਹਨਾਂ ਦੀ ਪੁਰਾਣੀ ਕੋਠੀ ਹੈ ਤੇ ਉਹਨਾਂ ਨੇ ਆਪਦੀ ਜਿਹੜੀ ਪੁਰਾਣੀ ਕੋਠੀ ਹੈ ਸੇਲ ਕਰਨੀ ਹੈ ਤੇ ਆਪ ਕਿਸੇ ਹੋਰ ਪਾਸੇ ਰਹਿੰਦੇ ਆ ਹੁਣ, ਤੇ ਉਹਨਾਂ ਤੋਂ ਵੀਡੀਓ ਨਹੀਂ ਬਣਾਈ ਗਈ ਤੇ ਉਹਨਾਂ ਨੇ ਸਿਰਫ ਆਪਣੇ ਕੋਲੇ ਫੋਟੋਆਂ ਭੇਜੀਆਂ। ਤੇ ਮਾਲਕ ਨੇ ਕਿਹਾ ਜੇ ਵੀਡੀਓ ਦੀ ਲੋੜ ਪਈ ਤਾਂ ਅਸੀਂ ਵੀਡੀਓ ਵੀ ਬਣਾ ਕੇ ਭੇਜ ਦਾਂਗੇ, ਪਰ ਥੋੜਾ ਜਿਹਾ ਟਾਈਮ ਚਾਹੀਦਾ ਜੀ। ਤੇ ਇਹਨਾਂ ਨੇ ਫੋਟੋਆਂ ਸਿਰਫ ਭੇਜੀਆਂ ਤੇ ਫੋਟੋਆਂ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਸਾਰਾ ਆਈਡੀਆ ਤੁਹਾਨੂੰ ਲੱਗ ਜੂਗਾ। ਤੇ ਕੋਠੀ ਵੀ ਵਧੀਆ ਬਣੀ ਹੋਈ ਹੈ। ਬਾਕੀ ਜਿੱਥੇ ਆਹ ਕੋਠੀ ਹੈ ਵਧੀਆ ਇਹਨਾਂ ਦਾ ਏਰੀਆ ਗਾ ਤੇ ਸਾਰਾ ਕੁਝ ਬਣਿਆ ਹੋਇਆ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਜੇ ਆਪਾਂ ਕੋਠੀ ਦੇ ਵਿੱਚ ਗੱਲ ਕਰੀਏ ਤਾਂ ਆਪਾਂ ਨੂੰ 3 ਕਮਰੇ ਮਿਲ ਜਾਣਗੇ, 3 ਕਮਰੇ ਨੇ ਤੇ ਵਧੀਆ ਸਾਰਾ ਕੰਮ ਕੰਪਲੀਟ ਵਧੀਆ ਕਰਵਾ ਰੱਖਿਆ, ਠੀਕ ਹੈ ਜੀ। ਤੇ ਕਿਚਨ ਮਿਲ ਜੂਗਾ, ਸਟੋਰ ਰੂਮ ਤੇ ਬਾਥਰੂਮ, 2 ਬਾਥਰੂਮ ਮਿਲ ਜਾਣਗੇ ਆਪਾਂ ਨੂੰ ਤੇ ਗੱਡੀ ਖੜਾਉਣ ਵਾਸਤੇ ਏਰੀਆ ਆਪਾਂ ਨੂੰ ਮਿਲ ਜਾਊਗਾ। ਬਾਕੀ ਫੋਟੋਆਂ 'ਚ ਤੁਸੀਂ ਦੇਖ ਹੀ ਰਹੇ ਹੋ, ਤੁਹਾਨੂੰ ਆਈਡੀਆ ਸਾਰਾ ਲੱਗ ਗਿਆ ਹੋਊਗਾ। ਤੇ ਵੀਡੀਓ ਦੀ ਗੱਲਬਾਤ ਆਪਾਂ ਸਾਰੀ ਕਰ ਰਹੇ ਹਾਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜੀ ਜਰੂਰ ਦੱਸਿਓ, ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ। ਤੇ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਕੋਠੀ ਦੀ, ਮਕਾਨ ਦੀ, ਘਰ ਦੀ ਤੁਹਾਡੇ ਕੋਲੇ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਚਾਹੇ ਪਿੰਡ ਦੇ ਵਿੱਚ ਹੈ ਚਾਹੇ ਸ਼ਹਿਰ ਦੇ ਵਿੱਚ ਹੈ, ਕਿਤੇ ਵੀ ਹੈ, ਆਪਣੇ ਕੋਲੇ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਜੀ ਆਹ ਕੁਛ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਆਪਣਾ ਕੁਛ ਨਹੀਂ ਹੁੰਦਾ ਜੀ, ਬਿਲਕੁਲ ਫਰੀ ਦੇ ਵਿੱਚ ਸਾਰਾ ਕੰਮ ਹੈਗਾ। ਆਪਣੇ ਚੈਨਲ ਦਾ ਜਿਹੜਾ ਵੱਟਸਅੱਪ ਨੰਬਰ ਹੈ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਠੀਕ ਹੈ ਜੀ, ਲਾਜ਼ਮੀ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ ਗੁਲਮੋਹਰ ਸਿਟੀ ਬਡਾਲਾ ਰੋਡ ਏਰੀਆ 'ਚੋਂ ਪਹੁੰਚੀ ਹੈ ਜੀ। ਕੋਠੀ ਨੰਬਰ 164 ਹੈ, ਤੁਸੀਂ ਜਾ ਕੇ ਦੇਖਣੀ ਹੋਵੇ ਜਾ ਕੇ ਵੀ ਦੇਖ ਸਕਦੇ ਹੋ।
ਤੇ ਰੇਟ ਇਹਨਾਂ ਨੇ ਆਪਣੇ ਕੋਲੇ 70 ਲੱਖ ਰੁਪਈਆ ਕਿਹਾ ਇੱਕ ਵਾਰੀ, ਬਾਕੀ ਕਹਿੰਦੇ ਸੀਗੇ ਲੈਸ ਵੈਸ ਕਰ ਦਾਂਗੇ। ਡਿਮਾਂਡ ਹੈ ਇੱਕ ਵਾਰੀ 70 ਲੱਖ ਰੁਪਈਆ, ਬਾਕੀ ਤੁਸੀਂ ਮਾਲਕ ਨਾਲ ਇੱਕ ਵਾਰੀ ਗੱਲ ਕਰ ਲਿਓ। ਤੇ ਇਹਨਾਂ ਨੇ ਦੱਸਿਆ ਜੀ ਜਿੱਥੇ ਆਹ ਕੋਠੀ ਬਣੀ ਹੋਈ ਹੈ ਉੱਥੇ ਜਗ੍ਹਾ ਦਾ ਰੇਟ ਹੀ ਬਹੁਤ ਹਾਈ ਹੈਗਾ। ਬਾਕੀ ਤੁਸੀਂ ਆਪੇ ਗੱਲ ਕਰ ਲਿਓ ਤੇ ਮਾਲਕ ਨਾਲ ਗੱਲ ਕਰਕੇ ਰੇਟ ਆ ਜਿਹੜਾ ਐਡਜਸਟਮੈਂਟ ਆਪੇ ਕਰ ਲਿਓ, ਉੱਪਰ ਨੀਚੇ ਜੋ ਵੀ ਤੁਸੀਂ ਕਰਨਾ ਹੋਇਆ ਕਰ ਲਿਓ। ਤੇ ਨੰਬਰ ਆਪਾਂ ਮਾਲਕ ਦਾ ਤੁਹਾਨੂੰ ਸਕਰੀਨ ਤੇ ਦੇ ਦਿੰਦੇ ਆ ਜੀ। ਨੰਬਰ ਹੈ 79 866 ਤੇ 95042। ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤੁਸੀਂ ਗੱਲ ਮਾਲਕ ਨਾਲ ਕਰ ਸਕਦੇ ਹੋ ਜੀ। ਤੇ ਨੰਬਰ ਵੀ ਤੁਹਾਨੂੰ ਮਿਲ ਗਿਆ। ਬਾਕੀ ਕੋਠੀ ਉੱਪਰ ਵੀ ਬਣੀ ਹੋਈ ਹੈ, ਨੀਚੇ ਵੀ ਬਣੀ ਹੋਈ ਹੈ ਤੇ ਫੋਟੋਆਂ 'ਚ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਜੇ ਕਿਸੇ ਨੂੰ ਪਸੰਦ ਆਉਂਦੀ ਆ, ਇਸ ਏਰੀਏ 'ਚੋਂ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਜੇ ਤੁਸੀਂ ਵੀਡੀਓ ਮੰਗਵਾਉਣੀ ਹੈ ਤਾਂ ਮਾਲਕ ਨੂੰ ਕਹਿ ਦਿਓ, ਮਾਲਕ ਕਹਿੰਦੇ ਸੀਗੇ ਵੀ ਵੀਡੀਓ ਅਸੀਂ ਬਣਵਾ ਕੇ ਸੈਂਡ ਕਰਾ ਦੇਵਾਂਗੇ ਜੀ। ਬਾਕੀ ਤੁਹਾਡੇ ਸਾਹਮਣੇ ਹੈ ਜੀ ਕੋਠੀ, ਤੁਹਾਨੂੰ ਲੱਗੀ ਕਿਵੇਂ ਦੀ ਮੈਨੂੰ ਦੱਸਿਓ ਤੁਸੀਂ ਜ਼ਰੂਰ ਜੀ, ਤੇ ਆਪਣੀ ਵੀਡੀਓ ਵੀ ਕਿਵੇਂ ਦੀ ਲੱਗੀ ਜ਼ਰੂਰ ਦੱਸਿਆ ਕਰੋ। ਵੀਡੀਓ ਬਾਰੇ, ਕੋਠੀ ਬਾਰੇ ਆਪਦੀ ਰਾਏ ਜ਼ਰੂਰ ਦਿਆ ਕਰੋ ਜੀ। ਬਾਕੀ ਜਿਹੜੀ ਕੱਲ ਆਪਾਂ ਵੀਡੀਓ ਪਾਈ ਸੀਗੀ ਉਹ ਤੁਸੀਂ ਇੱਕ ਵਾਰੀ ਚੈੱਕ ਜ਼ਰੂਰ ਕਰਿਓ ਜਾ ਕੇ। Kal wali video ਦੇਖੋਗੇ ਤਾਂ ਤੁਸੀਂ ਦੇਖਦੇ ਰਹਿ ਜਾਓਗੇ। ਉਸ ਵੀਡੀਓ ਦਾ ਲਿੰਕ ਆਪਾਂ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗੇ, ਨੀਚੇ ਤੋਂ ਵੀ ਕਲਿੱਕ ਕਰਕੇ ਤੁਸੀਂ ਉਸ ਵੀਡੀਓ ਤੇ ਜਾ ਸਕਦੇ ਹੋ ਜੀ। ਉਸ ਕੋਠੀ ਦਾ ਜਿੰਨਾ ਵੀ ਸਮਾਨ ਹੈ, ਜਿਵੇਂ ਜਿੰਨਾ ਵੀ ਫਰਨੀਚਰ ਦਾ ਜੋ ਵੀ ਤੁਸੀਂ ਦੇਖੋਗੇ ਸਾਰਾ ਕੁਝ ਉਹਨਾਂ ਨੇ ਨਾਲ ਹੀ ਵੇਚਣਾ, ਜਿਵੇਂ ਫਰਿੱਜ ਹੋ ਗਿਆ, ਦੋ ਏਸੀ ਲੱਗੇ ਹੋਏ ਆ ਤੇ ਜੋ ਵੀ LCD ਵਗੈਰਾ, ਜੋ ਵੀ ਡਬਲ ਬੈੱਡ, ਸੋਫੇ, ਵਾਸ਼ਿੰਗ ਮਸ਼ੀਨ, ਜੋ ਵੀ ਕੁਛ ਹੈਗਾ ਸਾਰਾ ਕੁਛ। ਰੇਟ ਵੀ ਬਹੁਤ ਜਾਇਜ਼ ਉਹਨਾਂ ਨੇ ਲਾ ਕੇ ਭੇਜੇ ਤੇ ਤੁਸੀਂ ਕਮੈਂਟ ਚੈੱਕ ਕਰ ਲਿਓ ਚਾਹੇ, ਸਾਰਿਆਂ ਨੇ ਕਿਹਾ ਰੇਟ ਬਹੁਤ ਵਧੀਆ, ਕੋਠੀ ਵੀ ਬਹੁਤ ਵਧੀਆ ਹੈ। ਬਾਕੀ ਆਪਾਂ ਜਿੰਨੇ ਕਮੈਂਟ ਤੁਸੀਂ ਕੀਤੇ ਹੋਏ ਆ ਸਾਰੇ ਆਪਾਂ ਕਮੈਂਟ ਵੀ ਪੜ੍ਹਦੇ ਹਾਂ ਤੇ ਜਿੰਨੇ ਤੁਸੀਂ ਕੀਤੇ ਹੋਏ ਆ ਤੁਹਾਡੇ ਨਾਮ ਲੈਂਦੇ ਹਾਂ ਜੀ, ਤੁਸੀਂ ਕੀ ਕਹਿੰਦੇ ਹੋ ਸਾਰਾ ਕੁਝ ਆਪਾਂ ਦੇਖਦੇ ਹਾਂ ਜੀ। ਤੇ ਕਮੈਂਟਾਂ ਦੀ ਹੁਣ ਗੱਲ ਕਰਦੇ ਹਾਂ, ਟਾਈਮ ਆ ਗਿਆ ਆਪਣੇ ਕਮੈਂਟਾਂ ਦਾ। ਜਿਹੜਾ ਸਭ ਤੋਂ ਪਹਿਲਾ ਕਮੈਂਟ ਆਪਣੇ ਕੋਲੇ ਪਹੁੰਚਿਆ, ਇਹਨਾਂ ਦਾ ਨਾਮ ਹੈ ਪ੍ਰਵੀਨ ਪੰਡਿਤ। ਇਹਨਾਂ ਨੇ ਕਿਹਾ ਬਹੁਤ ਸੁੰਦਰ ਕੋਠੀ ਤੇ ਸੁੰਦਰੀ ਰੇਟ। ਹਾਂਜੀ, ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ, ਜਿਹੜੀ ਕੋਠੀ ਤੇ ਤੁਸੀਂ ਜਿਹੜੀ ਵੀਡੀਓ ਤੇ ਕਮੈਂਟ ਪਾਇਆਗਾ, ਕੋਠੀ ਬਹੁਤ ਵਧੀਆ ਬਣੀ ਹੋਈ ਆ, ਰੇਟ ਵੀ ਬਹੁਤ ਜਾਇਜ਼ ਹੈ, ਸਮਾਨ ਵੀ ਸਾਰਾ ਨਾਲ ਹੀ ਸੇਲ ਹੈ ਜੀ। ਜਿਹੜੀ ਕੋਠੀ ਵਾਸਤੇ ਤੁਹਾਨੂੰ ਮੈਂ ਕਹਿੰਦਾ ਸੀਗਾ ਉਸ ਕੋਠੀ ਤੇ ਆਹ ਕਮੈਂਟ ਆਇਆਗਾ। ਅਗਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਕੁਲਜੀਤ ਕੌਰ। ਇਹਨਾਂ ਨੇ ਕਿਹਾ ਪਟਿਆਲੇ ਵਿੱਚ ਆ ਮੇਰੀ ਭੈਣ ਨੇ ਪਾਇਆ, ਇਹਨਾਂ ਨੇ ਪਟਿਆਲੇ ਚੋਂ ਮੰਗ ਕੀਤੀ ਆ ਤੇ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ।
ਤੇ ਨਵਨੀਤ ਕੌਰ ਅੱਗੇ ਕਹਿੰਦੇ ਆ ਜੀ ਨਾਈਸ ਜੀ। ਹਾਂਜੀ, ਕੋਠੀ ਤਾਂ ਬਹੁਤ ਨਾਈਸ ਹੈ। ਅਗਲਾ ਕਮੈਂਟ ਆਪਣੇ ਕੋਲੇ ਸਤਨਾਮ ਕੌਰ ਦਾ, ਮੇਰੀ ਭੈਣ ਨੇ ਕਿਹਾ ਇਹਨਾਂ ਨੇ ਵੈਰੀ ਨਾਈਸ ਵੀਡੀਓ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਇਹਨਾਂ ਨੇ ਰਾੜਾ ਸਾਹਿਬ ਏਰੀਆ ਚੋਂ ਮੰਗ ਪਾਈ ਹੈ ਕੋਠੀ ਦੀ, ਜਲਦੀ ਆਪਾਂ ਲੈ ਕੇ ਪਹੁੰਚਾਂਗੇ। ਅਮਰਜੀਤ ਕੌਰ ਇਹਨਾਂ ਨੇ ਕਿਹਾ ਵੈਰੀ ਨਾਈਸ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਸੋਨੀਆ ਰਾਣੀ ਕਹਿੰਦੇ ਆ ਨਾਈਸ ਕੋਠੀ ਵੀਰ ਜੀ, ਜਲੰਧਰ 'ਚ ਦੱਸੋ 13 ਤੋਂ 14 ਲੱਖ ਦੇ ਵਿੱਚ। ਆ ਜਲੰਧਰ ਏਰੀਆ 'ਚੋਂ ਆਪਾਂ ਜਲਦੀ ਤੁਹਾਡੇ ਖਾਤਰ ਲੈ ਕੇ ਪਹੁੰਚਦੇ ਹਾਂ ਜੀ, ਤੇ ਤੁਸੀਂ ਵੇਟ ਕਰੋ ਥੋੜ੍ਹਾ ਜਿਹਾ, ਤੇ ਆਪਣੇ ਕੋਲੇ ਆਉਣ ਵਾਲੀਆਂ ਜੀ ਕਈ ਕੋਠੀਆਂ, ਤੇ ਜਲਦੀ ਆਪਾਂ ਲੈ ਕੇ ਪਹੁੰਚਾਂਗੇ, ਤੁਹਾਨੂੰ ਦਿਖਾਉਂਦੇ ਹਾਂ ਜੀ। ਅਗਲਾ ਕਮੈਂਟ ਆਪਣੇ ਕੋਲੇ ਜਸਪ੍ਰੀਤ ਕੌਰ ਕਹਿੰਦੇ ਆ ਬਰਨਾਲੇ ਸਾਈਡ ਦੱਸੋ ਜੀ ਜਲਦੀ ਜੀ। ਤੇ ਅਗਲਾ ਕਮੈਂਟ ਰਾਣੀ ਅਰੋੜਾ, ਇਹਨਾਂ ਨੇ ਕਿਹਾ ਨਾਈਸ, ਬਹੁਤ ਬਹੁਤ ਸ਼ੁਕਰੀਆ ਮੇਰੀ ਭੈਣ। ਅਗਲਾ ਕਮੈਂਟ ਪੂਨਮ ਬੇਦੀ, ਇਹਨਾਂ ਨੇ ਕਿਹਾ ਵੀਰ ਜੀ ਪਟਿਆਲੇ ਵਿੱਚ ਕੋਈ ਕੋਠੀ ਹੈ ਤਾਂ ਦੱਸੋ ਜੀ। ਪਟਿਆਲੇ ਚੋਂ ਵੀ ਆਪਾਂ ਜਲਦੀ ਲੈ ਕੇ ਪਹੁੰਚਦੇ ਹਾਂ, ਜਿੱਥੋਂ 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 ਕਮੈਂਟ ਆ ਰਹੇ ਆ ਜੀ ਉੱਥੋਂ ਉੱਥੋਂ ਆਪਾਂ ਕੋਠੀ ਜਲਦੀ ਲੈ ਕੇ ਪਹੁੰਚਦੇ ਹਾਂ। ਤੇ ਜਿੰਨੇ ਆਪਾਂ ਕਮੈਂਟ ਪੜ੍ਹ ਰਹੇ ਹਾਂ ਤੁਸੀਂ ਦੇਖ ਲਓ ਜੀ, ਜੇ ਕਿਸੇ ਕੋਲੇ ਕਮੈਂਟਾਂ ਅਨੁਸਾਰ ਕਿਸੇ ਕੋਲੇ ਕੋਠੀ ਹੈਗੀ ਆ ਕਿਸੇ ਵੀ ਏਰੀਏ 'ਚ, ਆਪਣੇ ਕੋਲੇ ਭੇਜੋ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਭੇਜੋ। ਤੇ ਆਪਣਾ ਚੈਨਲ ਦਾ ਜਿਹੜਾ WhatsApp number ਹੈ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਨੰਬਰ ਹੈ 7380 ਪੂਰਾ 26173। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਰਣਜੀਤ ਸਿੰਘ ਕਹਿੰਦੇ ਆ I need from Amritsar ਤੋਂ ਏਅਰਪੋਰਟ ਰੋਡ ਤੇ, ਇਹਨਾਂ ਨੇ ਕੋਠੀ ਦੀ ਮੰਗ ਪਾਈ ਹੈ ਜੀ। ਕਿਸੇ ਕੋਲੇ ਅੰਮ੍ਰਿਤਸਰ ਵਿੱਚ ਏਅਰਪੋਰਟ ਰੋਡ ਤੇ ਕੋਠੀ ਹੈਗੀ ਆ ਵਧੀਆ, ਕੋਈ 15 20 25 30 ਲੱਖ ਤੱਕ, ਤਾਂ ਸੈਂਡ ਤੁਸੀਂ ਕਰ ਸਕਦੇ ਹੋ ਜੀ। ਰੇਸ਼ਮ ਕੌਰ ਕਹਿੰਦੇ ਮੇਰੀ ਭੈਣ ਨੇ ਕਿਹਾ ਵੈਰੀ ਨਾਈਸ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਤੇ ਕਮੈਂਟਾਂ ਦੀ ਗੱਲਬਾਤ ਹੋ ਗਈ ਜੀ, ਬਹੁਤ ਸੋਹਣੇ ਕਮੈਂਟ ਤੁਸੀਂ ਕਰਦੇ ਹੋ, ਜਿੰਨੇ ਕਰਦੇ ਹੋ, ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਕਮੈਂਟ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਇਸੇ ਤਰ੍ਹਾਂ ਬਸ ਕਮੈਂਟ ਕਰਦੇ ਰਹੋ ਤੇ ਸਪੋਰਟ ਰੱਖਿਆ ਕਰੋ, ਤੇ ਆਪਾਂ ਤੁਹਾਡੇ ਖਾਤਰ ਨਵੀਂ ਵੀਡੀਓ ਲੈ ਕੇ ਜਲਦੀ ਤੇ ਹਰ ਰੋਜ਼ ਆਉਂਦੇ ਰਹਾਂਗੇ ਜੀ। ਤੇ ਕਿਸੇ ਕੋਲੇ ਕੋਠੀ ਹੈਗੀ ਹੈ ਵੇਚਣ ਵਾਸਤੇ ਭੇਜੋ, ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ। ਤੇ ਜਾਂਦੇ ਜਾਂਦੇ ਚੈਨਲ ਨੂੰ Subscribe ਜ਼ਰੂਰ ਸਾਰੇ ਜਾਣੇ ਕਰ ਜਿਓ ਜੀ।